ਪ੍ਰਸ਼ਾਸਨ ਅੱਗੇ ਇਹੋ ਹੀ ਬੇਨਤੀ ਆ ਕਿ ਆਹ ਵੇਖੋ ਜਿਹੜਾ ਇਹ ਨੁਕਸਾਨ ਆ, ਇਹਦੀ ਭਰਪਾਈ ਕਿਹਨੇ ਕਰਨੀ ਆ। ਸਰਕਾਰ ਵੱਲੋਂ ਕੋਈ ਵੀ ਇਹਨਾਂ ਦਾ ਨੁਮਾਇੰਦਾ ਨਹੀਂ ਆਇਆ, ਕੋਈ ਵੀ ਅਫਸਰ ਨਹੀਂ ਅਜੇ ਤੱਕ ਇੱਥੇ ਪਹੁੰਚਿਆ। ਡੀਸੀ ਸਾਹਿਬ ਨੂੰ ਬੇਨਤੀ ਆ ਕਿ ਉਹ ਆਪ ਇੱਥੇ ਆਉਣ ਤੇ ਫਿਰ ਪਤਾ ਲੱਗੇ ਉਹਨਾਂ ਨੂੰ ਕਿ ਹਾਲਾਤ ਕੀ ਨੇ। ਸਵੇਰ ਦੀ ਜਿਹੜੀ ਸੰਗਤ ਆ, ਜਿਹੜੇ ਆ ਸਾਰੇ ਬੈਂਕਾਂ ਵਾਲੇ ਆ, ਇਹਨਾਂ ਦਾ ਏਕਾ ਹੋਣ ਕਰਕੇ ਆਪਸ ਵਿੱਚ ਲੱਗੇ ਆ ਤੇ ਤਾਂ ਹੀ ਜਿਹੜਾ ਹੁਣ ਵੀ ਇੱਥੋਂ ਆ ਸੜਕ ਵਿੱਚੋਂ ਪਾੜ ਪੈ ਗਿਆ ਸੀ, ਟੁੱਟ ਚੱਲੀ ਸੀ। ਤੇ ਇੱਧਰ ਵਾਲੀ ਜਿਹੜੀ ਆ ਫਸਲ ਆ, ਇਹਦਾ ਵੀ ਨਹੀਂ ਬਚਾਅ ਹੋਣਾ, ਇਹ ਵੀ ਨੁਕਸਾਨ ਹੋ ਜਾਣਾ ਸੀ। ਤੇ ਕਿਰਪਾ ਕਰਕੇ ਸਾਡੀ ਇਹੋ ਹੀ ਪ੍ਰਸ਼ਾਸਨ ਨੂੰ ਅਪੀਲ ਆ, ਆਪ ਇੱਥੇ ਆਓ ਤੇ ਵੇਖੋ ਤੇ ਪ੍ਰਬੰਧ ਕਰੋ ਕਿ ਸਾਡੇ ਲੋਕਾਂ ਦਾ ਕੀ ਕਸੂਰ ਆ। ਇੱਥੇ ਆਉਣ ਦੀ ਅਸੀਂ ਬੇਨਤੀ ਕਰਦੇ ਹਾਂ। ਬਾਕੀ ਤੁਸੀਂ ਆਪ ਦੱਸੋ। ਇਹਨਾਂ ਦੀ ਸੋਲਾਂ ਕਿੱਲੇ ਜਿਹੜੀ ਜ਼ਮੀਨ ਸੀ, ਜਿਹੜਾ ਹੁਣ ਤੇ ਸਮਾਂ ਆਇਆ ਸੀ ਵੀ ਫਸਲ ਤੋਂ ਪੈਸੇ ਆਉਣੇ ਸੀ, ਜਿਹੜੇ ਕੋਲੋਂ ਲਾ ਕੇ ਕਰਜ਼ਾ ਚੁੱਕ ਚੁੱਕ ਪੈਸੇ ਲਾਏ ਆ, ਤੇ ਜਦੋਂ ਸਮਾਂ ਆਇਆ ਹੁਣ ਅੱਗੇ ਅਗਲਾ ਪਾਸਾ ਵੀ ਨਹੀਂ ਦਿਖਦਾ ਵੀ ਕਿਹੜੇ ਪਾਸੇ ਜਾਣਾ ਵਾ, ਕਿਵੇਂ ਜ਼ਮੀਨ ਬੰਨ੍ਹਣੀ ਆ, ਕਰਨਾ ਕੀ ਆ। ਗਾਂਹ ਕੁਛ ਦਿਖਦਾ ਨਹੀਂ, ਕੋਲੋਂ ਪੈਸੇ ਜਾਂਦੇ ਆ, ਤੇਲ ਦੇ ਸਾਰੇ ਕਿਤੇ ਜਿਹੜੇ ਪ੍ਰਬੰਧ ਆਪਣੇ ਕੋਲੋਂ ਕਰਦੇ, ਜਦ ਕਿ ਇਹ ਪ੍ਰਸ਼ਾਸਨ ਦਾ, ਸਰਕਾਰ ਦਾ ਫਰਜ਼ ਬਣਦਾ ਵਾ। ਸੋਲਾਂ ਕਿੱਲੇ ਇਹਨਾਂ ਦੀ ਜ਼ਮੀਨ ਆ, ਇਹਨਾਂ ਦੀਆਂ ਮੋਟਰਾਂ ਇੱਥੇ ਆ। ਬਾਕੀ ਹੁਣ ਇਹਨਾਂ ਨੂੰ ਇਹੋ ਹੀ ਆ ਵੀ ਅਸੀਂ ਆਹ ਝੋਨਾ ਆਪਣਾ ਬਚਾ ਲਈਏ। ਨੇੜੇ ਆ ਜਾ।
ਇਹ ਬੰਨ੍ਹ ਤੇ ਕੋਈ ਪ੍ਰਸ਼ਾਸਨ ਦਾ ਪਹੁੰਚਿਆ ਨਹੀਂ, ਨਾ ਕਿਸੇ ਨੇ ਮਿੱਟੀ ਪਾਈ ਇਹਦੇ ਉੱਤੇ। ਇਹ ਉੱਛਲ ਦਾ ਪਿੱਛੋਂ ਬਹੁਤ ਜ਼ਿਆਦਾ ਟੁੱਟਣ ਦਿਆ ਵਾ। ਸਾਨੂੰ ਇੱਧਰ ਵੀ ਖਤਰਾ ਪਿਆ, ਸਾਡਾ ਵੀ ਡੁੱਬ ਕੇ ਮਰ ਜਾਣਾ। ਡੇਢ ਦੋ ਕਿੱਲੇ ਪਿੱਛੇ ਜਾ ਕੇ ਦੇਖੋ, ਬਹੁਤ ਜ਼ਿਆਦਾ ਖਤਰਾ। ਇੱਧਰ ਵੀ ਬੜਾ ਬਹੁਤ ਫੋਨ ਫਾਨ ਆਏ ਵੀ ਆ ਕੇ ਸਾਡਾ ਬੰਨ੍ਹ ਬਣਾਓ, ਕਿਸੇ ਨੇ ਸੁਣੀ ਨਹੀਂ ਸਾਡੀ ਤੇ ਸਾਰਾ ਝੋਨਾ ਸਾਰਾ ਖਤਮ ਹੋ ਗਿਆ।
ਸੋਲਾਂ ਕਿੱਲੇ ਇਹਨਾਂ ਦਾ ਵਾ ਝੋਨਾ।
ਹੋਰ ਲੋਕਾਂ ਦਾ ਸਾਰਾ ਹੀ ਆ ਗਿਆ।
ਨੇੜੇ।
ਵੀਰ ਜੀ, ਬੇਨਤੀ ਇਹ ਹੈ, ਚਲੋ ਇੱਧਰਲਾ ਸਾਡਾ ਮਰਨ ਵਾਲਾ ਝੋਨਾ ਮਰ ਗਿਆ ਵਾ, ਕੋਈ ਗੱਲ ਨਹੀਂ। ਚਲੋ ਅਸੀਂ ਆਂਹਦੇ ਸਾਡਾ ਇੱਧਰਲਾ ਬਚ ਸਾਡਾ, ਚਲੋ ਬਾਕੀ ਅਸੀਂ ਆਪਦਾ ਪਰਿਵਾਰ ਪਾਲਣ ਵਾਸਤੇ ਆਹ ਸਾਡੀ ਮਿਹਨਤ ਕਰਨ ਆਏ ਆ। ਆ।
ਬਾਕੀ ਉਹ ਸਾਹਮਣੇ ਇਹ ਸੰਗਤ ਦਾ ਆਪਣਾ ਯੋਗਦਾਨ ਹੀ ਆ, ਜਿਹੜਾ ਲਾ ਕੇ ਨਾਲ ਬਾਬਾ ਜੀ ਹੁਣੀ ਆਏ ਆ, ਉਹਨਾਂ ਵੱਲੋਂ ਕਿਰਪਾ ਉਹਨਾਂ ਤੋੜੇ ਭੇਜੇ ਆ ਤੇ ਤਾਂ, ਨਹੀਂ ਤੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਇੱਥੇ ਕੋਈ ਵੀ ਬੰਦਾ ਨਹੀਂ ਪਹੁੰਚਿਆ। ਸਾਡੀ ਇਹੋ ਹੀ ਅਪੀਲ ਆ, ਇਹੋ ਹੀ ਸਰਕਾਰ ਨੂੰ ਬੇਨਤੀ ਆ, ਕਿਰਪਾ ਕਰਕੇ ਇੱਥੇ ਪਹੁੰਚਣ ਤੇ ਸਹੀ। ਪਿੱਛੋਂ ਰੋਹੀ ਦਾ ਪਾਣੀ ਆਈ ਜਾਂਦਾ, ਅਗਲੇ ਪਾਸਿਓਂ ਡਾਫ ਅੱਗੇ ਲੱਗੀ ਆ ਤੇ ਪਾਣੀ ਦੀ ਨਿਕਾਸੀ ਨਹੀਂ ਕਿਸੇ ਪਾਸੇ ਹੈਗੀ।